ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੇ ਰਹੋ, ਜਿਉਂਦੇ ਰਹੋ।
ਦੇਖ ਲਾ ਚਾਚਾ, ਬੁੜਿਆਂ ਨੇ ਸ਼ਰਮ ਲਾ ਰੱਖੀ ਆ। ਵਿਆਹ ਕਰਾਉਣ ਦੀ ਉਮਰ ਸਾਡੀ ਐ, ਕਰਾਈ ਆਪ ਜਾਂਦੇ ਨੇ। ਜੇ ਹੋਰ ਨਹੀਂ ਆਪਦੀ ਉਮਰ ਦੇ ਹੀ ਲਿਹਾਜ਼ ਕਰ ਲੈਣਾ।
ਜਾਓ ਅੰਦਰ ਜਾਓ, ਲੋਕਾਂ ਦੀ ਪਰਵਾਹ ਨਾ ਕਰੋ, ਖੁਸ਼ ਰਹੋ, ਜਾਓ। ਲੋਕ ਤਾਂ ਐਂ ਬੋਲੀ ਜਾਂਦੇ ਨੇ, ਲੋਕਾਂ ਦਾ ਕੀ ਆ, ਘਰ ਠੀਕ ਹੋਣਾ ਚਾਹੀਦਾ।
ਕਿਉਂ ਚਾਚਾ, ਦੇਖਦਾ ਬੁੜਿਆਂ ਦੇ ਪਖੰਡ?
ਇਹ ਪੁੱਤ ਪਖੰਡ ਨਹੀਂ ਹੈਗੇ, ਇਹ ਰੀਤੀ ਰਿਵਾਜ ਨੇ। ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ ਕਿ ਨਾ ਬਕਵਾਸ ਨਹੀਂ ਕਰਦੇ ਹੁੰਦੇ, ਮਾੜਾ ਜਿਹਾ ਪਹਿਲਾਂ ਜਾਂਚ ਕਰਦੇ ਹੁੰਦੇ ਨੇ ਪੁੱਤ ਗੱਲ ਦੀ।
ਬਕਵਾਸ? ਚਾਚਾ, ਕੀ ਮਤਲਬ ਹੈ ਤੇਰਾ? ਕਿਹੜੀ ਪੂਰੀ ਗੱਲ ਦੀ ਗੱਲ ਕਰਦਾ ਤੂੰ?
ਮੈਂ ਦੱਸਦਾ ਸ਼ੇਰਾ ਤੈਨੂੰ ਗੱਲ, ਬੰਟੀ ਤੇ ਜੀਤੀ ਦਾ ਵਿਆਹ ਬਹੁਤ ਚਿਰ ਪਹਿਲਾਂ ਹੋ ਗਿਆ ਸੀ। ਇਹ ਇੱਕ ਦੂਜੇ ਨਾਲ ਬਹੁਤ ਖੁਸ਼ ਸੀ, ਬਹੁਤ ਹੱਸਦਾ ਵਸਦਾ ਪਰਿਵਾਰ ਸੀ ਇਹ। ਇਹਨਾਂ ਦੇ ਪਿਆਰ ਨੂੰ ਕਿਸੇ ਦੀ ਨਜ਼ਰ ਲੱਗ ਗਈ ਸੀ। ਜੀਤੀ ਬੰਟੀ ਨੂੰ ਛੱਡ ਕੇ ਆਪਦੇ ਪੇਕੇ ਘਰ ਬਾਗੀ ਸੀ ਸ਼ੇਰਾ। ਅਸਲ ਗੱਲ ਤਾਂ ਇਹ ਆ।
ਉਹ ਜੀਤੀ ਲਿਆ, ਬਣ ਗਈ ਹੋਣੀ ਰੋਟੀ ਹੁਣ ਤਾਂ, ਫੜਾ ਦੇ ਟੀਫਨ।
ਆਈ ਜੀ। ਆ ਲਓ ਜੀ। ਅ, ਜੀ ਮੈਂ ਕਹਿੰਦੀ ਸੀ ਤੁਸੀਂ ਟਾਈਮ ਨਾਲ ਆ ਜਿਓ ਘਰੇ ਅੱਜ।
ਉਹ ਤੂੰ ਕਹੇ ਤਾਂ ਸਹੀ, ਮੈਂ ਤਾਂ ਜਾਂਦਾ ਹੀ ਨਹੀਂ ਹੈਗਾ।
ਉਹ ਬਸ ਕਰਿਆ ਕਰੋ ਤੁਸੀਂ, ਵੈਸੇ ਜਾਣਾ ਤਾਂ ਤੁਹਾਨੂੰ ਪਊਗਾ ਹੀ। ਅੱਜ ਸ਼ਾਮ ਨੂੰ ਮੇਰੇ ਵਾਸਤੇ ਫੋਨ ਜੋ ਲੈ ਕੇ ਆਉਣਾ।
ਉਹ ਹਾਂ ਸੱਚ, ਤੇਰਾ ਫੋਨ ਵੀ ਲੈ ਕੇ ਆਉਣਾਗਾ। ਮੈਂ ਕਰੂੰਗਾ ਜਾਂਦਾ ਜਾਂਦਾ ਹੀ ਲੈ ਲੂੰਗਾ ਫੋਨ, ਆਉਂਦਾ ਹੋਇਆ ਤਾਂ ਕਾਹਲੀ ਕਾਹਲੀ ਚ ਮੈਂ ਫਿਰ ਭੁੱਲ ਹੀ ਜਾਂਦਾ ਹੁੰਦਾ।
ਉਹ ਨਾ ਨਾ, ਅੱਜ ਤਾਂ ਤੁਸੀਂ ਪਹਿਲਾਂ ਹੀ ਲੇਟ ਹੋ, ਤੁਸੀਂ ਪਹਿਲਾਂ ਕੰਮ 'ਤੇ ਵਗ ਜਾਓ, ਆਉਂਦੇ ਹੋਏ ਲੈ ਆਇਓ ਕੋਈ ਨਾ।
ਚੱਲ ਠੀਕ ਹੈ ਫਿਰ, ਮੈਂ ਸ਼ਾਮ ਨੂੰ ਹੀ ਲਿਆਉਂਗਾ। ਚੱਲ ਠੀਕ ਹੈ ਫਿਰ।
ਚਲ ਠੀਕ ਹੈ, ਰੋਟੀ ਖਾ ਲਓ ਧਿਆਨ ਨਾਲ, ਟਾਈਮ ਨਾਲ ਆ ਜਾਇਓ ਨਾਲੇ।
ਹਾਂ, ਤੂੰ ਵੀ ਖਾ ਲਈ।
ਠੀਕ ਹੈ ਜੀ। ਚੱਲ ਇਹਨਾਂ ਨੂੰ ਤਾਂ ਭੇਜਤਾ ਮੈਂ, ਹੁਣ ਬਾਪੂ ਨੂੰ ਰੋਟੀ ਫੜਾ ਦਾਂ ਪਹਿਲਾਂ, ਫਿਰ ਬਾਕੀ ਦੇ ਕੰਮ ਕਰਦੀ ਹਾਂ ਮੈਂ।
ਆਹ ਕੰਮ ਵੀ ਪਤਾ ਨਹੀਂ ਕਿਹਨੇ ਬਣਾਇਆ ਗਾ। ਜੇ ਮੇਰੇ ਵੱਸ 'ਚ ਹੋਵੇ ਨਾ, ਮੈਂ ਤਾਂ ਸਾਰਾ ਦਿਨ ਘਰੇ ਬੈਠਾ ਰਵਾਂ ਅਤੇ ਬਸ ਸਾਰਾ ਦਿਨ ਜੀਤੀ ਨੂੰ ਤੱਕਦਾ ਰਵਾਂ।
ਉਹ ਲਵਪ੍ਰੀਤ, ਮੈਂ ਤੈਨੂੰ ਐਂ ਕਹਿੰਦੀ, ਮੈਂ ਸ਼ਹਿਰ ਜਾ ਰਿਹਾ ਸੀਗਾ, ਕੁਛ ਮੰਗਾਉਣਾ ਤਾਂ ਨਹੀਂ ਕੋਈ ਸੌਦਾ ਪੱਤਾ?
ਹਾਂਜੀ। ਅੱਛਾ, ਆ ਸੌਦਾ ਪੱਤਾ ਤਾਂ ਸਾਰਾ ਕੁਝ ਹੈਗਾ। ਹਾਂ, ਅੰਗਰੇਜ਼ੀ ਸਕੂਲ ਦੀ ਕਿਤਾਬਾਂ ਬਾਰੇ ਤੇ ਨਾਲੇ ਸਕੂਲ ਦਾ ਹਿਸਾਬ ਕਿਤਾਬ ਸਾਰਾ ਕੁਝ ਪੁੱਛ ਕੇ ਆਇਓ। ਜਾ ਤਾਂ ਰਹੇ ਹੋ ਬਾਜ਼ਾਰ ਤੁਸੀਂ।
ਹਿਸਾਬ ਕਿਤਾਬ? ਤੇਰਾ ਮਤਲਬ ਕੀ ਹੈ ਕਹਿਣ ਦਾ?
ਲੈ, ਹਿਸਾਬ ਕਿਤਾਬ ਪੁੱਛਦਾ ਔਰ ਨੂਨ ਨੂੰ ਪੜ੍ਹਨੇ ਪਾਣਾ, ਹੋਰ ਕਿਵੇਂ ਤੁਹਾਨੂੰ ਪੜ੍ਹਨ ਦੀ ਗੱਲ ਕਰਦੀ ਆਂਗੀ। ਨਾਲੇ ਐਤਕੀ ਨਾ ਮੈਂ ਕੁੜੀ ਦੀ ਐਡਮਿਸ਼ਨ ਇੰਗਲਿਸ਼ ਮੀਡੀਅਮ ਚ ਕਰਾਣੀ ਆ, ਸੋਚਦਾ ਹੋਵੇਂ ਕਿਤੇ ਵੀ ਸਰਕਾਰੀ ਚ ਡੋਬ ਦਾਂਗੇ।
ਆਹੋ, ਆ ਬੰਨੇ ਤੇਰੇ ਮੂਹਰੇ ਹੱਥ, ਮੇਰੀ ਇੰਨੀ ਗੁੰਜਾਇਸ਼ ਨਹੀਂ ਹੈਗੀ ਵੀ ਅੰਗਰੇਜ਼ੀ ਸਕੂਲ ਦੀਆਂ ਫੀਸਾਂ ਭਰ ਸਕਾਂ। ਮੇਰੇ ਲਈ ਤਾਂ ਸਰਕਾਰੀ ਠੀਕ ਆ।
ਬੇ ਤੇਰਾ ਤਾਂ ਕੁਛ ਬਣਿਆ ਨਹੀਂ, ਤੈਂ ਉਹ ਜਵਾਖੜੀ ਦਾ ਵੀ ਨਹੀਂ ਕੁਛ ਬਣਨ ਦੇਣਾ। ਪੜ੍ਹ ਲੈਣ ਦੇ ਉਹਨੂੰ ਚਾਰ ਅੱਖਰ, ਕੋਈ ਚੱਜ ਦੀ ਨੌਕਰੀ ਮਿਲ ਜੂਗੀ।
ਓਏ ਬਣਨ ਬਣਾਉਣ ਨੂੰ ਕੀ ਹੈਗਾ, ਜੇ ਕੁਛ ਬਣਨਾ ਹੋਇਆ ਨਾ ਸਰਕਾਰੀ 'ਚ ਹੀ ਬਣ ਜੂਗੀ, ਬਥੇਰੇ ਜਵਾਕ ਬਣਦੇ ਨੇ। ਆ ਪਹਿਲਾਂ ਆਪਣੀ ਜੀਤੀ ਦੇਖ ਲੈ, ਸਰਕਾਰੀ 'ਚ ਹੀ ਪੜ੍ਹੀ ਆ, ਕਿੰਨੀ ਹੁਸ਼ਿਆਰ ਆ ਗਈ। ਅੰਗਰੇਜ਼ੀ ਨਾਲ ਦੱਸ ਕੀ ਦੁੱਧ ਉਤਰਦਾ।
ਆਹੋ, ਸਮਝਾ ਲਾ ਤੈਨੂੰ ਬੁੱਝ ਨੂੰ, ਚੁੱਪ ਕਰਕੇ ਨਾ ਸ਼ਹਿਰ ਵਗ ਜਾ, ਨਹੀਂ ਮੈਂ ਇੱਥੇ ਇੱਥੇ ਸ਼ਲੋਕ ਸੁਣ ਕੇ ਜਾਵੇਂਗਾ।
ਉਹ ਵਗ ਜਾਨਾ, ਤੂੰ ਤਾਂ ਹਰ ਵਕਤ ਕਲੇਸ਼ ਹੀ ਰੱਖਦੀ ਆ।
ਵੱਡਾ ਪ੍ਰਧਾਨ ਬਣਿਆ ਫਿਰਦਾ।
ਆ ਗਏ ਜੀ ਤੁਸੀਂ?
ਹਾਂ ਜੀਤੀ, ਪਾਣੀ ਲੈ ਕੇ ਆ ਜਾ।
ਹਾਂ, ਲਿਆਨੀ ਆ, ਫੜਾ ਦਿਓ ਮੈਨੂੰ। ਆ ਲਓ ਜੀ ਪਾਣੀ। ਮੇਰਾ ਫੋਨ?
ਉਹ ਲੈ ਕੇ ਆਇਆ ਤੇਰਾ ਫੋਨ, ਐਵੇਂ ਮਰਨਾ ਥੋੜ੍ਹੀ ਦੀ ਨਾ ਲਿਆਉਂਦਾ।
ਬਸ ਕਰੋ ਤੁਸੀਂ ਤਾਂ।
ਦੇਖ ਸੋਹਣਾ ਫੋਨ।
ਹਾਂ, ਬਹੁਤ ਸੋਹਣਾ। ਮੈਂ ਹੁਣ ਨਾ ਸਭ ਤੋਂ ਪਹਿਲਾਂ ਵੀਰੇ ਨੂੰ ਫੋਨ ਮਿਲਾਨੀ ਆ।
ਲਾ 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 ਲਾ। ਚੱਲ ਠੀਕ ਹੈ, ਮੈਂ ਕੱਪੜੇ ਚੇਂਜ ਕਰਦਾ ਇੰਨੇ।
ਠੀਕ ਹੈ ਜੀ।
ਉਹ ਨਵਾਂ ਨੰਬਰ ਕਿਹਦਾ? ਚਲ ਚੱਕ ਕੇ ਦੇਖਦਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰੇ, ਮੈਂ ਜੀਤੀ ਬੋਲ ਰਹੀ ਹਾਂ।
ਸਤਿ ਸ੍ਰੀ ਅਕਾਲ ਭੈਣੇ। ਅੱਛਾ ਤੇਰਾ ਨੰਬਰ ਆ, ਮੈਂ ਵੀ ਆਖਿਆ ਨਵਾਂ ਨੰਬਰ ਕਿਹਦਾ ਗਾ।
ਘਰ ਬਾਰ ਕਿਵੇਂ ਆ?
ਘਰੇ ਤਾਂ ਸਭ ਵਧੀਆ ਭੈਣੇ। ਚੰਗਾ ਕੀਤਾ ਤੈਂ ਫੋਨ ਕਰਤਾ, ਮੈਂ ਵੀ ਤੈਨੂੰ ਫੋਨ ਕਰਨ ਹੀ ਲੱਗਿਆ ਸੀ, ਤੈਨੂੰ ਇੱਕ ਖੁਸ਼ਖਬਰੀ ਦੇਣੀ ਸੀ।
ਹੈਂ, ਖੁਸ਼ਖਬਰੀ? ਕੀ ਖੁਸ਼ਖਬਰੀ ਹੈ ਵੀਰੇ, ਜਲਦੀ ਦੱਸੋ।
ਉਹ ਤੇਰੀ ਨੌਕਰੀ ਲੱਗ ਗਈ ਭੈਣੇ, ਹੁਣੇ ਹੁਣੇ ਡਾਕੀਆ ਤੇਰੀ ਨੌਕਰੀ ਦੀ ਚਿੱਠੀ ਦੇ ਕੇ ਗਿਆ ਮੈਨੂੰ। ਵਧਾਈਆਂ ਤੈਨੂੰ ਬਹੁਤ ਬਹੁਤ।
ਤੁਹਾਨੂੰ ਵੀ ਵੀਰੇ ਸਵਾ ਵਧਾਈਆਂ, ਆ ਤਾਂ ਤੁਹਾਨੂੰ ਬਾਹਲੀ ਖੁਸ਼ੀ ਵਾਲੀ ਗੱਲ ਦੱਸੀ ਆ।
ਓਏ ਹੁਣ ਤੂੰ ਮੇਰੇ ਨਾਲ ਹੀ ਗੱਲਾਂ ਮਾਰੀ ਜਾਏਂਗੀ, ਬੰਟੀ ਤੇ ਮਾਸੜ ਨੂੰ ਵੀ ਖੁਸ਼ਖਬਰੀ ਦੇਂਗੀ?
ਹਾਂ ਹਾਂ ਵੀਰੇ, ਮੈਂ ਇਹਨਾਂ ਨੂੰ ਵੀ ਹੁਣੀ ਜਾ ਕੇ ਖੁਸ਼ਖਬਰੀ ਦਿੰਨੀ ਹੈ। ਠੀਕ ਹੈ ਵੀਰੇ। ਅ, ਵੀਰੇ ਮੈਂ ਕਹਿੰਦੀ ਸੀ ਤੁਸੀਂ ਨਾ ਮੈਨੂੰ ਸਾਰੀ ਡਿਟੇਲ ਇਹਨਾਂ ਦੇ ਫੋਨ ਤੇ ਸੈਂਡ ਕਰ ਦਿਓ।
ਕੋਈ ਨੀ ਮੈਂ ਭੇਜ ਦੂੰ।
ਕੀ ਹੋ ਗਿਆ ਜੀ? ਕਿਹੜੀਆਂ ਖੁਸ਼ਖਬਰੀ ਦੀਆਂ ਗੱਲਾਂ ਕਰਦੇ ਹੋ?
ਉਹ ਜੀਤੀ ਨਾਲ ਗੱਲ ਕਰਦਾ ਸੀ, ਉਹਦੀ ਨੌਕਰੀ ਲੱਗ ਗਈ।
ਅੱਛਾ
ਆਹ ਦੇਖ ਮੈਨੂੰ ਡਾਕੀਆ ਨਾ ਆਹ ਚਿੱਠੀ ਦੇ ਕੇ ਗਿਆ ਗਾ।
ਅੱਛਾ, ਇਹ ਤਾਂ ਚੱਲ ਬਾਹਲੀ ਵਧੀਆ ਗੱਲ ਹੋ ਗਈ।
ਹੂੰ
ਹੁਣ ਮੈਂ ਵੀ ਆਪਦੀ ਕੁੜੀ ਨੂੰ ਅੰਗਰੇਜ਼ੀ ਮੀਡੀਅਮ ਚ ਪਾਉ, ਉਹ ਵੀ ਦੇਖੀ ਪਟਰ ਪਟਰ ਅੰਗਰੇਜ਼ੀ ਬੋਲਿਆ ਕਰੂ।
ਅੰਗਰੇਜ਼ੀ ਮੀਡੀਅਮ 'ਚ ਮਤਲਬ ਤੇਰਾ?
ਹਾਂ, ਮਤਲਬ ਮੈਂ ਦੱਸਦੀ ਆ ਤੁਹਾਨੂੰ, ਉਹ ਤਾਂ ਸਾਫ਼ ਆ ਜਮਾ। ਦੇਖ, ਜੀਤੀ ਦੀ ਤੀਹ ਹਜ਼ਾਰ ਤਨਖਾਹ ਆਇਆ ਕਰੂ, ਆਪਾਂ ਨੂੰ ਤਾਂ ਪੰਦਰਾਂ ਹਜ਼ਾਰ ਹੀ ਵਾਧੂ ਆ। ਪੰਦਰਾਂ ਹਜ਼ਾਰ ਚ ਉਹਦੀ ਫੀਸ ਭਰ ਦਿਆ ਕਰਾਂਗੇ, ਪੰਦਰਾਂ ਹਜ਼ਾਰ ਰੱਖਿਆ ਕਰਾਂਗੇ ਬੈਂਕ 'ਚ।
ਉਹ ਤੂੰ ਕਮਲੀ ਹੋਈ ਆ, ਜੀਤੀ ਹੁਣ ਵਿਆਹੀ ਗਈ, ਕੁਮਾਰੀ ਨਹੀਂ ਹੈਗੀ ਵੀ ਤੂੰ ਉਹਦੀ ਫੀਸ ਉਹ ਕਰੇਂਗੀ, ਤਨਖਾਹ ਖਾਏਂਗੀ।
ਲੈ ਕਹਿੰਦਾ ਉਹਦੀ ਤਨਖਾਹ ਖਾਏਂਗੀ। ਬੇ ਤੇਰਾ ਦਿਮਾਗ ਤਾਂ ਠੀਕ ਆ, ਹੋਰ ਉਹਦੀ ਤਨਖਾਹ ਕੌਣ ਖਾਊਗਾ?
ਲੈ ਜਿੱਥੇ ਵਿਆਹੀ ਆ ਉਹ ਖਾਣਗੇ ਤਨਖਾਹ, ਆਪਾਂ ਖਾਵਾਂਗੇ?
ਕਿਉਂ ਉਹ ਖਾਣਗੇ? ਐਡੇ ਐਡੀਆਂ ਫੀਸਾਂ ਭਰੀ ਆਪਾਂ ਨੇ, ਪਾਲ ਕੇ ਐਡੀ ਵੱਡੀ ਆਪਾਂ ਨੇ ਕਰੀ। ਅੱਛਾ, ਜਦੋਂ ਤਨਖਾਹ ਲੈਣ ਦਾ ਮੌਕਾ ਆਇਆ ਤਾਂ ਉਹ ਤਨਖਾਹ ਲੈਣਗੇ। ਕੀ ਗੱਲ, ਦੇਖ ਕੇ ਦਿਖਾਵੇ ਉਹਨਾਂ ਨੂੰ ਤਨਖਾਹ ਉਹ।
ਉਹ ਫੇਰ ਕਿਉਂ ਜੇ ਪੜ੍ਹਿਆ ਲਿਖਿਆ ਤੀ, ਉਹਦਾ ਆਪਣਾ ਫਰਜ਼ ਤੀ, ਨਾਲੇ ਉਹਦੀ ਤਨਖਾਹ ਦਾ ਹੱਕ ਤਾਂ ਨਾ ਉਹਦੇ ਸਹੁਰਿਆਂ ਦਾ ਹੀ ਆ।
ਲੈ ਦੇਖ ਲਾ, ਫੇਰ ਉਹੀ ਗੱਲ। ਬੇ ਕੰਮ ਲਿਆ, ਅਕਲ ਨੂੰ ਹੱਥ ਮਾਰ। ਆ ਵੀਹ ਤੀਹ ਹਜ਼ਾਰ ਕੋਈ ਥੋੜੀ ਰਕਮ ਨਹੀਂ ਹੁੰਦੀ, ਇਹੋ ਜਿਹੇ ਮੌਕੇ ਬਾਰ-ਬਾਰ ਨਹੀਂ ਮਿਲਦੇ।
ਓਏ ਅਕਲ ਨੂੰ ਹੱਥ ਮੈਂ ਨਹੀਂ, ਤੂੰ ਮਾਰ। ਤੇਰਾ ਤਾਂ ਪਤਾ ਨਹੀਂ ਕੀ ਦਿਮਾਗ ਤੇ ਠੀਕਰਾ ਮੁੱਦਾ ਵੱਜ ਰਿਹਾ ਹੈਗਾ, ਊਂ ਹੀ ਲਾਲਚਣ ਬਣ ਰਹੀ ਆ। ਚੱਲ ਠੀਕ ਆ, ਮੈਂ ਤਾਂ ਖੇਤ ਜਾ ਕੇ ਆਉਣਾ।
ਲੈ ਦੱਸ, ਕਰ ਲੋ ਕਿਉਂ ਨੂੰ ਭਾਂਡਾ।
ਬੋਲੀ ਹੋਈ।
ਇਹਨੂੰ ਪੁੱਛਣ ਵਾਲਾ ਹੋਵੇ, ਹੱਥ ਆਈ ਲਾਟਰੀ ਵੀ ਕੋਈ ਛੱਡਦਾ ਹੁੰਦਾ। ਇਹਨੇ ਤਾਂ ਨਹੀਂ ਜੀਤੀ ਤੋਂ ਤਨਖਾਹ ਮੰਗਣੀ, ਮੈਨੂੰ ਕੋਈ ਸਕੀਮ ਲਾਉਣੀ ਪਊਗੀ। ਪਤਾ ਨਹੀਂ ਮੈਂ ਕੀ ਸੋਚ ਕੇ ਝੁੱਡੂ ਜੇ ਨਾਲ ਵਿਆਹ ਨੂੰ ਹਾਂ ਕਰ ਲਈ। ਕਿੱਥੇ ਤਾਂ ਜੀਤੀ ਦੀ ਨੌਕਰੀ ਦੀ ਮੈਨੂੰ ਇੰਨੀ ਖੁਸ਼ੀ ਸੀ, ਕਿੱਥੇ ਸਾਰੀਆਂ ਆਸਾਂ ਤੇ ਪਾਣੀ ਫੇਰਤਾ ਇਹਨੇ। ਜਮਾ ਨਹੀਂ ਕੰਮ ਦਾ ਬੰਦਾ ਹੈਗਾ।
ਜੀ ਸੁਣਦੇ ਹੋ?
ਹਾਂ ਜੀਤੀ।
ਖੁਸ਼ਖਬਰੀ ਹੈ।
ਉਹ ਕਾਹਦੀ?
ਤੁਹਾਨੂੰ ਪਤਾ ਨਾ ਮੈਂ ਟੀਚਰ ਦੇ ਪੇਪਰ ਦਿੱਤੇ ਹੋਏ ਸੀਗੇ, ਮੇਰਾ ਜੁਆਇਨਿੰਗ ਲੈਟਰ ਆ ਗਿਆ।
ਹਾਂ। ਉਹ ਸੱਚੀ ਯਾਰ?
ਸੱਚੀ ਕਹਿ ਰਹੀ ਆ।
ਉਹ ਯਾਰ ਤਾਂ ਮੈਨੂੰ ਪਤਾ ਹੀ ਸੀਗਾ, ਤੈਂ ਮਿਹਨਤ ਜੋ ਇੰਨੀ ਕੀਤੀ ਤੀ, ਮਿਹਨਤ ਦਾ ਫਲ ਤਾਂ ਮਿਲਣਾ ਹੀ ਸੀਗਾ ਤੈਨੂੰ।
ਹੋਰ ਜੀ, ਬਸ ਹੁਣ ਤਾਂ ਮੈਨੂੰ ਐਵੇਂ ਆ ਵੀ ਮੇਰੀ ਜਲਦੀ ਜਲਦੀ ਜੁਆਇਨਿੰਗ ਹੋ ਜਾਏ ਤੇ ਬਸ ਫਿਰ ਆਪਣੇ ਸਾਰੇ ਘਰ ਦੇ ਨਾ ਹਾਲਾਤ ਠੀਕ ਹੋ ਜਾਣਗੇ। ਮੈਂ ਤਾਂ ਬਾਹਲਾ ਹੀ ਚਾਅ ਚੜਿਆ ਪਿਆ, ਸੌਂਹ ਲੱਗੇ।
ਉਹ ਚੱਲ ਹੁਣ ਗੱਲਾਂ ਹੀ ਕਰੀ ਜਾਵੇਂਗੀ, ਖਵਾਵੇਂਗੀ ਵੀ ਕੁਛ?
ਉਹ ਹਾਂ ਹਾਂ, ਮੈਂ ਤੁਹਾਡੇ ਵਾਸਤੇ ਤੇ ਬਾਪੂ ਜੀ ਵਾਸਤੇ ਹੁਣੀ ਖੀਰ ਬਣਾ ਕੇ ਲੈ ਕੇ ਆਉਂਦੀ ਹਾਂ। ਤੁਸੀਂ ਛੇਤੀ ਛੇਤੀ ਮੂੰਹ ਹੱਥ ਧੋ ਲਓ।
ਲੈ ਬਣ ਹਾਂ ਬਣਾ ਫਿਰ ਛੇਤੀ ਨਾਲ।
ਠੀਕ ਹੈ, ਆ ਗਈ ਮੈਂ।
ਚੱਲ ਬਿਲਾਪ੍ਰੀਤ, ਲਾ ਕੋਈ ਸਕੀਮ। ਜੀਤੀ ਨੂੰ ਫੋਨ ਕਰਕੇ ਦੇਖਦੀ, ਕੀ ਪਤਾ ਸਕੀਮ ਕੰਮ ਹੀ ਕਰ ਜੇ।
ਭਾਬੀ ਦਾ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀਤੀ, ਕੀ ਹਾਲ ਚਾਲ ਆ?
ਹਾਲ ਚਾਲ ਤਾਂ ਵਧੀਆ ਭਾਬੀ, ਤੁਸੀਂ ਸੁਣਾਓ?
ਹਾਂ ਮੈਂ ਵੀ ਵਧੀਆ, ਤੇ ਵਧਾਈਆਂ ਜੀਤੀ ਤੈਨੂੰ ਤੇਰੀ ਨੌਕਰੀ ਦੀਆਂ। ਮੈਨੂੰ ਤਾਂ ਬੜਾ ਹੀ ਖੁਸ਼ੀ ਹੋਈ ਕੱਲ੍ਹ ਜਦੋਂ ਤੇਰੇ ਵੀਰੇ ਨੇ ਦੱਸਿਆ। ਹੋਰ ਚੱਲ ਤੂੰ ਖੜ ਦੋ ਮਿੰਟ, ਮੈਂ ਨਾ ਤੈਨੂੰ ਵੀਡੀਓ ਕਾਲ ਕਰਦੀ ਆ।
ਪਰ ਭਾਬੀ, ਇਹ ਫੋਨ ਸਿੰਪਲ ਆ, ਇਹ 'ਤੇ ਵੀਡੀਓ ਕਾਲ ਨਹੀਂ ਹੋਣੀ।
ਹਾਏ ਦੇਖ ਕਮਲੀ, ਨਹੀਂ ਹੁਣ ਤਾਂ ਤੇਰੀ ਸਰਕਾਰੀ ਨੌਕਰੀ ਲੱਗ ਗਈ, ਤੂੰ ਆਹ ਹੁਣ ਵੀ ਸੁੱਚਾਂ ਜੀ ਵਾਲਾ ਮੋਬਾਈਲ ਚੱਕੀ ਬੈਠੀ ਹੈਗੀ। ਨਹੀਂ ਬੰਟੀ ਨੂੰ ਕਹਿ ਕੇ ਆਈਫੋਨ ਮੰਗਾ ਲਾ ਤੇ ਨਾਲੇ ਆਪਦਾ ਹੁਣ ਸਟੈਂਡ ਸਟੂੰਡ ਬਣਾ ਲਾ ਕੋਈ, ਆ ਛੱਡ ਦੇ ਪਿਛਲੀਆਂ ਗੱਲਾਂ ਦਾ ਖਹਿੜਾ ਤੂੰ।
ਹਾਂ ਭਾਬੀ, ਤੁਹਾਡੀ ਗੱਲ ਤਾਂ ਸਹੀ ਆ, ਪਰ ਮੈਂ ਸਟੈਂਡਰਡ ਵਾਲੀ ਗੱਲ ਤਾਂ ਕਦੇ ਸੋਚੀ ਹੀ ਨਹੀਂ।
ਲੈ ਹੋਰ ਕੀ ਆ, ਜਦੋਂ ਤੂੰ ਆਪਦੇ ਨਾਲ ਦੇ ਸਾਹਮਣੇ ਆਪਦਾ ਬਟਨਾਂ ਵਾਲਾ ਫੋਨ ਲੈ ਕੇ ਜਾਏਂਗੀ ਨਾ, ਤੇਰਾ ਮਜ਼ਾਕ ਬਣਾਉਣਗੇ। ਨਹੀਂ ਹੁਣ ਤਾਂ ਦਸਵੀਂ ਚ ਪੜ੍ਹਦੇ ਜਵਾਕ ਵੀ ਟੱਚ ਫੋਨ ਲਈ ਬੈਠੇ ਨੇ, ਆ ਤੂੰ ਤਾਂ ਫੇਰ ਵੀ ਸਰਕਾਰੀ ਨੌਕਰੀ ਲੱਗ ਗਈ। ਆ ਮੋਬਾਈਲ ਦੇ ਨਾਲ ਨਾਲ ਹੁਣ ਤਾਂ ਤੂੰ ਇੱਕ ਸਕੂਟਰੀ ਵੀ ਕਢਾ ਲਾ, ਕਿੱਥੇ ਬੱਸਾਂ 'ਚ ਧੱਕੇ ਖਾਂਦੀ ਜਾਏਂਗੀ, ਆ ਸਕੂਟਰੀ ਲੈ ਕੇ ਮਿੰਟ 'ਚ ਵਗ ਜਾ ਕਰੇਂਗੀ।
ਹਾਂ ਭਾਬੀ, ਗੱਲਾਂ ਤਾਂ ਤੇਰੀ ਦੋਵੇਂ ਸਹੀ ਨੇ। ਕੋਈ ਨਾ, ਅੱਜ ਇਹਨਾਂ ਨੂੰ ਆ ਜਾਂਦੇ, ਮੈਂ ਕਰਦੀ ਹਾਂ ਗੱਲ ਇਹਨਾਂ ਨਾਲ।
ਨਹੀਂ ਚੱਲ ਚੰਗਾ ਚੰਗਾ, ਆ ਮੇਰੀ ਗੱਲ ਸੁਣ, ਮੈਂ ਤੈਨੂੰ ਫੇਰ ਫੋਨ ਕਰਦੀ ਆ। ਆਹ ਨਾ ਗਲੀ 'ਚ ਸਬਜ਼ੀ ਵਾਲਾ ਆਇਆ।
ਹਾਂ ਹਾਂ ਭਾਬੀ, ਤੂੰ ਲੈ ਲੈ ਸਬਜ਼ੀ। ਚਲ ਮੈਨੂੰ ਨੂੰ ਮੈਂ ਵੀ ਕੰਮ ਜੇ ਨਿਬੇੜਦਾ ਸਾਰੇ।
ਆਹੋ ਆਹੋ ਕਰ ਲੈ ਚੰਗਾ, ਠੀਕ ਆ।
ਚਲ ਸ਼ਾਮ ਨੂੰ ਨਾ ਕਰਦੀ ਹਾਂ ਗੱਲ।
ਲੈ ਵੀ ਲਵਪ੍ਰੀਤ ਕੌਰ, ਗੱਲ ਤਾਂ ਲੱਗਦਾ ਬਣ ਜਾਊ, ਮੇਰੀ ਸਕੀਮ ਕੰਮ ਕਰੂਗੀ।
ਸੁਣਿਓ ਜੀ।
ਉਹ ਆ ਗਈ ਜੀਤੀ, ਮੈਂ ਤੈਨੂੰ ਆਵਾਜ਼ ਮਾਰਨ ਲੱਗਦਾ ਸੀਗਾ। ਉਹ ਸੱਚ ਮੈਂ ਤੈਨੂੰ ਐ ਪੁੱਛਦਾ, ਤੇਰੀ ਜੁਆਇਨਿੰਗ ਕਦੋਂ ਤੋਂ ਆਏ?
ਹਾਂਜੀ, ਦੱਸੋ। ਜੀ, ਦੋ ਕੁ ਦਿਨਾਂ ਤੱਕ ਹੈਗੀ ਮੇਰੀ ਜੁਆਇਨਿੰਗ, ਤੇ ਮੈਂ ਤੁਹਾਨੂੰ ਇੱਕ ਗੱਲ ਕਰਨੀ ਸੀ।
ਹਾਂ, ਕੀ ਗੱਲ ਕਰਨੀ ਹੈ ਦੱਸ।
ਮੈਂ ਕਹਿੰਦੀ ਸੀ, ਇੱਕ ਤਾਂ ਮੈਨੂੰ ਨਾ ਨਵਾਂ ਆਈਫੋਨ ਚਾਹੀਦਾ ਤੇ ਦੂਸਰੀ ਸਕੂਟੀ। ਤੁਹਾਨੂੰ ਪਤਾ ਤਾਂ ਹੈਗਾ, ਦੇਖਿਓ ਬੱਸਾਂ ਦਾ, ਅੱਜ ਕੱਲ੍ਹ ਤਾਂ ਬੱਸਾਂ ਟਾਈਮ ਸਿਰ ਆਉਂਦੀਆਂ ਹੀ ਨਹੀਂ। ਆ ਜਾਣ ਤਾਂ ਮਿੰਟ ਮਿੰਟ ਬਾਅਦ ਆਈ ਜਾਣ, ਜੇ ਨਾ ਆਉਣ ਫਿਰ ਦੋ ਦੋ ਘੰਟੇ ਖੜ੍ਹਨਾ ਪੈ ਜਾਂਦਾ। ਮੈਂ ਕਹਿੰਦੀ ਸੀ ਤੁਸੀਂ ਮੈਨੂੰ ਐਕਟਿਵਾ ਲੈ ਦਿਓ, ਦੇਖਿਓ ਮੈਂ ਟਾਈਮ ਨਾਲ ਵਗ ਜਾਇਆ ਕਰੂੰ, ਟਾਈਮ ਨਾਲ ਘਰੇ ਆ ਜਾਇਆ ਕਰੂੰ।
ਓਏ ਉਹ ਤਾਂ ਤੇਰੀ ਗੱਲ ਠੀਕ ਹੈ ਜੀਤੀ, ਤੈਨੂੰ ਆਪਣੇ ਘਰ ਦੇ ਹਾਲਾਤਾਂ ਦਾ ਪਤਾ ਹੀ ਹੈਗਾ। ਮੈਂ ਇੰਨਾ ਜਲਦੀ ਤੈਨੂੰ ਆਈਫੋਨ ਤੇ ਸਕੂਟੀ ਕਿੱਥੋਂ ਲੈ ਕੇ ਦੇ ਦੂੰਗਾ?
ਮੈਨੂੰ ਨਹੀਂ ਪਤਾ, ਮੈਂ ਤਾਂ ਲੈ ਕੇ ਜਾਊਂਗੀ ਜੇ ਕੰਮ ਤੇ ਜਾਣਾ। ਨਹੀਂ, ਮੈਂ ਤੁਹਾਨੂੰ ਦੱਸਦਾ, ਮੈਂ ਤਾਂ ਡਿਊਟੀ ਤੇ ਹੀ ਨਹੀਂ ਜਾਣਾ। ਹੁਣ ਤੁਸੀਂ ਜਿਵੇਂ ਮਰਜ਼ੀ ਕਰੋ ਨਾ ਕਰੋ, ਮੈਨੂੰ ਤਾਂ ਦਵਾਓ, ਠੀਕ ਹੈ ਨਾ?
ਉਹ ਜੀਤੀ, ਮੇਰੀ ਗੱਲ ਤਾਂ ਸੁਣਾ। ਇਹਨੂੰ ਕੀ ਹੋ ਗਿਆ ਅਚਾਨਕ ਅੱਜ ਗੁੱਸੇ ਹੋ ਕੇ ਬਾਗੀ ਇਹ?
ਬੰਟੀ, ਕਿਉਂ ਗੁੱਸਾ ਕਰਦਾ ਤੂੰ ਪੁੱਤ? ਜੇ ਜ਼ਿਆਦਾ ਮਹਿੰਗਾ ਮੋਬਾਈਲ ਨਹੀਂ ਦੇ ਸਕਦਾ ਨਾ, ਤਾਂ ਸਸਤਾ ਮੋਬਾਈਲ ਲੈ ਕੇ ਦੇ ਦੇ। ਬਾਕੀ ਰਹੀ ਸਕੂਟਰੀ ਦੀ ਗੱਲ, ਉਹ ਤੂੰ ਹੁਣ ਤਿੰਨ ਮਹੀਨਿਆਂ ਬਾਅਦ ਲੈ ਕੇ ਦੇ ਦੀ। ਨਾਲੇ ਪੁੱਤ, ਨਵਾਂ ਨਵਾਂ ਤੁਹਾਡਾ ਵਿਆਹ ਹੋਇਆ ਹੈਗਾ, ਉਹ ਤੈਨੂੰ ਆਖੂ, ਹੋਰ ਕਿਹਨੂੰ ਆਖੂਗੀ? ਐਵੇਂ ਛੋਟੀ ਛੋਟੀ ਗੱਲ ਪਿੱਛੇ ਨਹੀਂ ਲੜਦੇ ਹੁੰਦੇ। ਕੋਈ ਸਸਤਾ ਜਿਹਾ ਮੋਬਾਈਲ ਲੈ ਕੇ ਦੇ ਦੇ।
ਉਹ ਤਾਂ ਉਹ ਤਾਂ ਠੀਕ ਆ ਬਾਪੂ ਤੇਰੀ ਗੱਲ ਆ, ਪਰ ਇਹ ਤਾਂ ਦੇਖ ਲੈ, ਕਹਿੰਦੀ ਮੈਨੂੰ ਤਾਂ ਐਕਟਿਵਾ ਹੁਣੀ ਲੈ ਕੇ ਦੇ, ਅੱਸੀ ਹਜ਼ਾਰ ਦੀ ਆਊਗੀ, ਪੰਜਾਹ ਹਜ਼ਾਰ ਦਾ ਮੋਬਾਈਲ ਆਊਗਾ। ਇੰਨਾ ਮਹਿੰਗਾ ਭਲਾ ਨਹੀਂ ਮੈਂ ਕਿੱਥੋਂ ਲੈ ਕੇ ਦੇ ਦੂੰਗਾ?
ਕੋਈ ਨਾ, ਤਿੰਨ ਮਹੀਨੇ ਤੱਕ ਲੈ ਕੇ ਦੇ ਦੀ।
ਪੰਦਰਾਂ ਹਜ਼ਾਰ ਮੇਰੀ ਤਨਖਾਹ ਹੈਗੀ। ਚੱਲ ਦੇਖਦਾ ਬਾਪੂ ਫਿਰ ਮੈਂ।
ਆਹੋ, ਸੁਣ ਲਿਆ ਮੈਂ ਤੁਹਾਡੇ ਦੋਨਾਂ ਦੀ ਗੱਲਾਂ। ਮੈਂ ਤੁਹਾਨੂੰ ਦੱਸਾਂ, ਮੈਂ ਕੋਈ ਸਸਤਾ ਸੁਸਤਾ ਮੋਬਾਈਲ ਨਹੀਂ ਲੈਣਾ, ਮੈਂ ਤਾਂ ਆਈਫੋਨ ਹੀ ਲਊਂਗੀ। ਤੇ ਰਹਿ ਗਈ ਗੱਲ ਸਕੂਟੀ ਦੀ, ਉਹ ਮੈਂ ਦੋ ਕੁ ਮਹੀਨੇ ਤੱਕ ਰੁੱਕ ਕੇ ਲੈ ਲੂੰ, ਉਹਦੇ ਬਿਨਾਂ ਮੈਂ ਸਾਰ ਲੂੰਗੀ।
ਉਹ ਯਾਰ ਐਂ ਕਿੱਥੋਂ ਲੈ ਕੇ ਦੇ ਦਾਂ, ਕਿ ਮੈਂ ਬੈਂਕ 'ਚ ਲੱਗਿਆ ਹੋਇਆਗਾ?
ਅੱਛਾ ਨਾ, ਜੋ ਤੇਰੇ ਬਾਪੂ ਦੀਆਂ ਦਵਾਈਆਂ ਲੈ ਕੇ ਆਣੀਆਂ ਹੁੰਦੀਆਂ ਨੇ ਉਦੋਂ ਤੂੰ ਬੈਂਕ 'ਚ ਲੱਗਿਆ ਹੁੰਦਾ, ਇਹਦੀਆਂ ਦਵਾਈਆਂ ਤੇ ਇੰਨੇ ਮਹਿੰਗੇ ਮਹਿੰਗੇ ਹਰ ਮਹੀਨੇ ਲੈ ਕੇ ਆਉਣਾ।
ਉਹ ਯਾਰ ਮਾੜਾ ਮੋਟਾ ਦਿਮਾਗ ਤੋਂ ਕੰਮ ਲੈ, ਦਵਾਈਆਂ ਜ਼ਰੂਰੀ ਨੇ ਕਿ ਐਕਟਿਵਾ ਦੇ ਮੋਬਾਈਲ ਜ਼ਰੂਰੀ ਨੇ?
ਆਓ, ਮੇਰੀ ਚੀਜ਼ ਤਾਂ ਤੈਨੂੰ ਕੋਈ ਦਿਖਦੀ ਨਹੀਂ, ਆ ਬੁੜੇ ਦੀ ਸ਼ੌਂਕ ਪੂਰੇ ਕਰੀ ਚੱਲੀ।
ਉਹ ਯਾਰ ਕੀ ਬੁੜਾ ਬੁੜਾ ਲਾ ਰੱਖੀ ਐ, ਪਿਓ ਐ ਮੇਰਾ, ਬੋਲੀ ਜਾਂਦੀ ਹੋਈ।
ਨਾ ਬੰਟੀ, ਨਾ ਪੁੱਤ ਨਾ, ਤੁਸੀਂ ਮੇਰੇ ਕਰਕੇ ਨਾ ਲੜੋ। ਜੇ ਮੈਂ ਜੀਤੀ ਨੂੰ ਪਸੰਦ ਨਹੀਂ ਨਾ, ਮੈਂ ਘਰ ਛੱਡ ਕੇ ਚਲਾ ਜਾਣਾ, ਪਰ ਤੁਸੀਂ ਕਲੇਸ਼ ਨਾ ਕਰੋ।
ਉਹ ਬਾਪੂ ਯਾਰ ਕੀ ਗੱਲਾਂ ਕਰਦਾ ਤੂੰ?
ਪਰ ਕਲੇਸ਼ ਨਾ ਕਰੋ ਪੁੱਤ, ਮੈਨੂੰ ਤੁਹਾਡਾ ਕਲੇਸ਼ ਚੰਗਾ ਨਹੀਂ ਲੱਗਦਾ।
ਉਹ ਬਾਪੂ ਯਾਰ ਹੁਣ ਤੂੰ ਥੋੜੀ ਆਏਗਾ ਘਰ ਛੱਡ ਕੇ, ਇਹ ਜਾਊਗੀ ਜਿਹੜੇ ਜਾਊਗੀ।
ਅੱਛਾ, ਮੈਂ ਜਾਊਂਗੀ? ਜੇ ਮੈਂ ਇੱਕ ਵਾਰੀ ਬਾਗੀ ਨਾ, ਮੈਂ ਮੁੜ ਕੇ ਵਾਪਸ ਨਹੀਂ ਆਉਂਗੀ, ਤੂੰ ਪਛਤਾਉਂਦਾ ਰਹੇਂਗਾ ਪਿੱਛੋਂ। ਠੀਕ ਹੈ, ਜਾ ਰਹੀ ਹਾਂ ਮੈਂ ਹੁਣ।
ਉਹ ਕੋਈ ਨਾ ਕੋਈ ਨਾ ਦੇਖ ਲਾਂਗੇ, ਤੂੰ ਪਛਤਾਏਂਗੀ ਕਿ ਮੈਂ ਪਛਤਾਊਂਗਾ।
ਓਏ ਭਲੇ ਆ ਕੀ ਕਰਤਾ? ਓਏ ਨੂੰਹਾਂ ਤਾਂ ਘਰਾਂ ਦੀ ਸ਼ਾਨ ਹੁੰਦੀਆਂ ਨੇ ਭਾਈ, ਐਵੇਂ ਨਹੀਂ ਥੋੜੀ ਥੋੜੀ ਗੱਲ ਪਿੱਛੇ ਲੜਦੇ ਹੁੰਦੇ।
ਉਹ ਬਾਪੂ ਇਹੋ ਜਿਹੀ ਸ਼ਾਨ ਤੋਂ ਤਾਂ ਨਾ ਹੀ ਚੰਗੇ ਆਂਗੇ।
ਉਹ ਘਰ ਬਰਬਾਦ ਹੋ ਜਾਂਦੇ ਆ ਕਮਲਿਆ, ਘਰ ਪੱਟੇ ਜਾਂਦੇ ਆ, ਸਿਆਣੇ ਬਣਦੇ ਹੁੰਦੇ ਆ। ਮੇਰੀ ਤਾਂ ਸ਼ਰਮ ਕਰ ਲੈਂਦਾ ਹੈ, ਤੇਰੇ ਸਾਹਮਣੇ ਬੈਠਾ ਮੈਂ, ਤੂੰ ਥਾਪੜੇ ਮਾਰੀ ਜਾਂਦਾ ਮੇਰੇ ਸਾਹਮਣੇ।
ਉਹ ਬਾਪੂ ਜਦੋਂ ਮੂਹਰੇ ਬੋਲਦੇ ਆ ਫਿਰ ਕੀ ਕਰਾਂ ਮੈਂ? ਤੈਨੂੰ ਤਾਂ ਬੁੜਾ ਹੀ ਕਹਿ ਕੇ ਬੁਲਾਉਂਦੀ ਆ ਉਹ।
ਉਹ ਕੋਈ ਨਾ, ਸਿਆਣਪ ਵਰਤਦੇ ਹੁੰਦੇ ਨੇ ਪੁੱਤ, ਸਿਆਣਪ ਘਰ ਵਸਾਉਣ ਵਾਸਤੇ ਸਾਰੇ ਕਰਨਾ ਪੈਂਦਾ ਹੈਗਾ, ਐਨੇ ਤੱਤੇ ਨਹੀਂ ਹੁੰਦੇ ਹੁੰਦੇ ਕਮਲੇ।
ਚੱਲ ਮੈਂ ਦੇਖਦਾ ਉਹਨੂੰ ਜਾ ਕੇ ਕਹਿੰਦੀ ਆ ਉਹ।
ਬੜਾ ਆਪਦੇ ਬਾਪ ਦਾ ਹਿੱਜੀ ਬੰਦਾ ਸੀ ਨਾ। ਕੋਈ ਨਾ, ਮੈਂ ਵੀ ਦੇਖ ਲੂੰਗੀ ਕਿੰਨਾ ਕੁ ਟਾਈਮ ਇਹਦਾ ਬਾਪ ਕਰੂਗਾ ਜਾਂ ਫਿਰ ਇਹ ਕਰੂਗਾ। ਘਰ ਦੇ ਕੰਮ ਤੈਨੂੰ ਆਪ ਹੀ ਕਰਨੇ ਪੈਣਗੇ ਨਾ, ਉਹਦੇ ਦੀ ਨਾਨੀ ਦਾਦੀ ਚੇਤੇ ਆਊਗੀ। ਮੈਂ ਵੀ ਨਹੀਂ ਰਹਿੰਦੀ, ਹੁਣ ਤਾਂ ਮੈਂ ਦੱਸੂ।
ਓਹੋ, ਕੱਲੇ ਭਾਂਡੇ ਰਹਿ ਗਏ ਮਾਂਜਣ ਵਾਲੇ, ਮਾਂਜ।
ਆ ਕੌਣ ਆ ਗਿਆ ਹੁਣ? ਪਹਿਲੀ ਨਹੀਂ ਮੇਰੇ ਤਾਂ ਕੰਮ ਨਿਬੜੇ ਹੈਗੇ। ਉਹ ਖੜ ਜਾਓ। ਜੀਤੀ, ਭਾਬੀ, ਉਹ ਕੀ ਹੋ ਗਿਆ? ਤੂੰ ਰੋਈ ਕਾਹਤੋਂ ਜਾਂਦੀ ਆ? ਕੀ ਹੋ ਗਿਆ? ਚੱਲ ਪਹਿਲਾਂ ਆ ਜਾ ਅੰਦਰ, ਅੰਦਰ ਆ ਜਾ, ਆ ਜਾ। ਸੁੱਖ ਵੀ ਹੈਗਾ। ਚੱਲ ਤੂੰ ਇੱਥੇ ਬੈਠ, ਮੈਂ ਇੱਕ ਮਿੰਟ ਚ ਪਾਣੀ ਲੈ ਕੇ ਆਈ। ਚੰਗਾ, ਆ ਲੈ ਪਾਣੀ, ਪਾਣੀ ਪੀ। ਹੁਣ ਦੱਸ ਕੀ ਹੋਇਆ?
ਭਾਬੀ, ਤੂੰ ਮੈਨੂੰ ਕਿਹਾ ਸੀ ਨਾ ਵੀ ਬੰਟੀ ਕੋਲੇ ਫੋਨ ਬਾਰੇ ਗੱਲ ਕਰ, ਵੀ ਫੋਨ ਲੈ ਦੇ। ਜਦੋਂ ਮੈਂ ਬੰਟੀ ਨੂੰ ਫੋਨ ਬਾਰੇ ਕਿਹਾ ਤਾਂ ਉਦੋਂ
ਉਹਦੀ ਐਡੀ ਹਿੰਮਤ! ਚੱਲ ਕੋਈ ਨਾ, ਫੋਨ ਨਹੀਂ ਲੈ ਕੇ ਦੇਣਾ ਸੀ ਨਾ ਲੈ ਕੇ ਦਿੰਦਾ, ਪਰ ਹੱਥ ਕਾਹਤੋਂ ਚੱਕਿਆ ਤੀ?
ਹੋਰ ਭਾਬੀ, ਉਹ ਤਾਂ ਹਵਾ ਖਰਾਬ ਹੋ ਰਹੀ ਹੈ ਅੱਜ ਕੱਲ੍ਹ।
ਉਹ ਕਿਹਦੀ ਹਵਾ ਖਰਾਬ ਹੋ ਗਈ? ਨਾਲੇ ਜੀਤੀ, ਤੂੰ ਕਦੋਂ ਆਈ?
ਬਸ ਹੁਣੀ ਆਈ ਆ ਆ ਤੁਹਾਡੇ ਅੱਗੇ ਅੱਗੇ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ? ਕੀ ਹੋ ਗਿਆ?
ਹਾਂਜੀ, ਠੀਕ ਹੈ।
ਨਾਲੇ ਕੀ ਗੱਲਾਂ ਕਰਦੇ ਤੁਸੀਂ, ਮੈਨੂੰ ਵੀ ਦੱਸ ਦਿਓ।
ਹੋਣਾ ਕੀ ਆ, ਆ ਪ੍ਰਾਹੁਣੇ ਨਾਲ ਲੜ ਕੇ ਆਈ ਆ, ਬੋਲਦਾ ਹੋਊਗਾ ਤੇ ਕੁੜੀ ਤੇ ਨਾਲੇ ਹੱਥ ਚੁੱਕਿਆ। ਬਾਹਲੀ ਹਵਾ ਖਰਾਬ ਹੋ ਰਹੀ ਆ ਉਹਦੀ ਅੱਜ ਕੱਲ।
ਚੱਲ ਰੋ ਨਾ ਜੀਤੀ, ਨਾਲੇ ਗਲਤੀ ਇਕੱਲੀ ਪਰਾਹੁਣੇ ਦੀ ਨਹੀਂ ਹੈਗੀ, ਗਲਤੀ ਤੇਰੀ ਵੀ ਆ। ਤੂੰ ਐਂ ਦੱਸ, ਪੰਦਰਾਂ ਹਜ਼ਾਰ ਤੋਂ ਉਹਦੀ ਤਨਖਾਹ ਆ, ਤੈਨੂੰ ਐ ਇੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਕਿੱਥੋਂ ਲਿਆ ਕੇ ਦੇ ਦੂ ਤੈਨੂੰ ਉਹ?
ਚੱਲ ਕੋਈ ਨਾ, ਨਹੀਂ ਮਹਿੰਗੀਆਂ ਚੀਜ਼ਾਂ ਲਿਆ ਕੇ ਦਿੰਦਾ, ਕੋਈ ਗੱਲ ਨਹੀਂ, ਫਿਰ ਐ ਥੋੜੂ ਆ ਕਿ ਬੰਦੇ ਨੂੰ ਕੁੱਟੀ ਦੋ।
ਕੋਈ ਗੱਲ ਨਹੀਂ ਜੀਤੀ, ਤੂੰ ਰੋ ਨਾ, ਮੈਂ ਬੁਲਾਉਣਾ ਪਰਾਹੁਣੇ ਨੂੰ ਫੋਨ ਕਰਕੇ, ਆਪਾਂ ਬੈਠ ਕੇ ਗੱਲ ਕਰਦੇ ਆਂ।
ਉਹ ਕੋਈ ਲੋੜ ਨਹੀਂ ਪ੍ਰਾਹੁਣੇ ਨੂੰ ਬੁਲਾਉਣ ਦੀ, ਜਦੋਂ ਦੋ ਚਾਰ ਦਿਨ ਘਰ ਦੇ ਕੰਮ ਕਰੂਗਾ ਨਾ, ਆਪੇ ਅਕਲ ਟਿਕਾਣੇ ਆ ਜੂਗੀ, ਫੇਰ ਆਊਗਾ ਭੱਜਿਆ ਉਹ।
ਬੰਟੀ, ਰੋ ਕਿਉਂ ਰਿਹਾ?
ਉਹ ਨਾ ਬਾਪੂ, ਤੈਨੂੰ ਵੈਸੇ ਹੀ ਲੱਗ ਰਿਹਾ ਹੈਗਾ।
ਜੀਤੀ ਯਾਦ ਆ ਰਹੀ ਆ?
ਉਹ ਨਾ ਨਾ ਬਾਪੂ।
ਨਹੀਂ ਪੁੱਤ, ਮੈਂ ਤੇਰਾ ਪਿਓ ਆ, ਤੇਰੇ ਦਿਲ ਵਿੱਚ ਕੀ ਚੱਲਦਾ ਨਾ ਮੈਂ ਸਾਰਾ ਜਾਣਦਾ।
ਉਹ ਬਾਪੂ ਯਾਰ, ਤੂੰ ਆਪ ਦੱਸ ਯਾਰ, ਮੇਰਾ ਤਾਂ ਕੋਈ ਕਸੂਰ ਹੀ ਨਹੀਂ ਸੀਗਾ, ਗਲਤੀ ਤਾਂ ਸਾਰੀ ਜੀਤੀ ਦੀ ਸੀ ਨਾ।
ਨਹੀਂ ਪੁੱਤ, ਐ ਨਹੀਂ ਹੁੰਦਾ।
ਕਸੂਰ ਭਾਵੇਂ ਜਿਹਦਾ ਮਰਜ਼ੀ ਹੋਵੇ, ਪਰ ਜਦੋਂ ਘਰ ਵਸਾਉਣਾ ਹੁੰਦਾ ਨਾ, ਉਦੋਂ ਪੁੱਤ ਇੱਕ ਨੂੰ ਝੁਕਣਾ ਪੈਂਦਾ ਗਾ। ਨਾਲੇ ਪੁੱਤ ਔਰਤਾਂ ਬਿਨਾਂ ਘਰ ਵੀਰਾਨ ਹੋ ਜਾਂਦੇ ਨੇ, ਸੁੰਨੇ ਹੋ ਜਾਂਦੇ ਨੇ। ਸਿਆਣੇ ਬਣਦੇ ਹੁੰਦੇ ਹੈਗੇ, ਆਕੜਾਂ ਨਹੀਂ ਰੱਖਦੇ ਹੁੰਦੇ। ਘਰ ਵਸਾਉਣਾ ਆਪਾਂ ਨੇ, ਨੂੰਹ ਨੂੰ ਲੈ ਕੇ ਆਉਣਾ। ਚੱਲ ਤੂੰ ਤਿਆਰ ਹੋ ਜਾ, ਮੈਂ ਮੱਝਾਂ ਵੱਲ ਦੇਖ ਲਾਂ। ਠੀਕ ਆ, ਆਪਾਂ ਲੈ ਕੇ ਆਉਣਾ ਉਹਨਾਂ ਨੂੰ, ਸਮਝਾਊਂ ਪੁੱਤ, ਸਾਡੀ ਨੂੰਹ ਰਾਣੀ ਸਿਆਣੀ ਆ, ਉਹਨੇ ਸਮਝ ਆਣਾ। ਚੱਲ ਚੱਲਦੇ ਆਪਾਂ ਦੋਨੇ। ਕੋਈ ਸ਼ਰਮ ਦੀ ਗੱਲ ਨਹੀਂ ਹੈਗੀ ਪੁੱਤ, ਸ਼ਰਮ ਕਾਹਦੀ ਇਹਦੇ ਵਿੱਚ?
ਠੀਕ ਆ ਬਾਪੂ।
ਆਪਾਂ ਨੇ ਘਰ ਵਸਾਉਣਾ, ਆਪਣੀ ਨੂੰਹ ਹੈ, ਉਹ ਬੇਗਾਨੀ ਥੋੜ੍ਹੀ ਹੈ। ਇਹ ਸ਼ਰਮ ਕਾਹਦੀ? ਆਪਾਂ ਚੱਲਦੇ ਆ ਦੋਨੇ, ਠੀਕ ਹੈ? ਤੂੰ ਤਿਆਰ ਹੋ ਜਾ, ਸ਼ਾਬਾਸ਼।
ਭਾਬੀ।
ਹਾਂ।
ਭਾਬੀ, ਮੈਂ ਜਾਂਦੀ ਹਾਂ ਕੰਮ ਤੇ, ਨਾਲ ਨਾ ਅੱਜ ਮੈਨੂੰ ਆਉਣ 'ਚ ਥੋੜ੍ਹੀ ਦੇਰ ਹੋ ਜਾਊਗੀ। ਮੈਂ ਨਾ ਸੈਲਰੀ ਕਢਾ ਕੇ ਲੈ ਕੇ ਆਉਣੀ ਆ ਬੈਂਕ ਜਾ ਕੇ।
ਅੱਛਾ, ਕੋਈ ਗੱਲ ਨਹੀਂ।
ਹਾਂ, ਮੈਂ ਕਹਿੰਦੀ ਸੀ ਭਾਬੀ, ਸ਼ਾਮ ਨੂੰ ਨਾ ਕੰਮ ਕਰ ਲਈ, ਠੀਕ ਹੈ, ਆਪਦੇ, ਮੈਂ ਲੇਟ ਹੋ ਜਾਊਂਗੀ।
ਕੋਈ ਗੱਲ ਨਹੀਂ, ਤੂੰ ਆਰਾਮ ਨਾਲ ਪੈਸੇ ਕਢਾ ਕੇ ਲਈ ਆ। ਕੰਮ ਦਾ ਕੀ ਆ, ਉਹ ਤਾਂ ਮੈਂ ਆਪੇ ਹੀ ਕਰ ਲੂੰ ਸਾਰੇ।
ਚਲ ਠੀਕ ਹੈ ਭਾਬੀ, ਮੈਂ ਚੱਲਦੀ ਹਾਂ।
ਚੰਗਾ ਚੰਗਾ। ਲੈ ਵੀ, ਅੱਜ ਤਾਂ ਮੇਰੀ ਸਕੀਮ ਕੰਮ ਕਰ ਗਈ। ਤੂੰ ਪੈਸੇ ਕਢਾ ਕੇ ਲਿਆ ਤੇ ਮੈਂ ਸੋਚਦੀ ਆ ਤੀਹ ਹਜ਼ਾਰ ਰੁਪਇਆ ਕਿੱਥੇ ਕਿੱਥੇ ਖਰਚਾ। ਚੱਲ ਨਾਂਗੀ ਗੇਟ ਲਾ ਕੇ ਆਵਾਂ।
ਸਤਿ ਸ਼੍ਰੀ ਅਕਾਲ ਜੀ।
ਬੇ ਆ ਗਈ ਤੈਨੂੰ ਯਾਦ ਮਹੀਨੇ ਬਾਅਦ? ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਉਦੋਂ ਤੇਰੀ ਸਤਿ ਸ਼੍ਰੀ ਅਕਾਲ ਕਿੱਥੇ ਗਈ ਤੀ ਜਦੋਂ ਜੀਤੀ ਨੂੰ ਕੁੱਟ ਕੇ ਕੱਢਿਆ ਸੀ ਘਰੋਂ?
ਉਹ ਭਾਬੀ, ਮੈਂ ਜੀਤੀ ਨੂੰ ਘਰੋਂ ਕੁੱਟ ਕੇ ਨਹੀਂ ਕੱਢਿਆ ਹੈਗਾ, ਨਾਲੇ ਉਹ ਆਪ ਆਈ ਹੈ ਲੜ ਕੇ। ਨਾਲੇ ਭਾਬੀ, ਮੈਨੂੰ ਐਂ ਦੱਸ, ਮਾੜੀ ਮੋਟੀ ਲੜਾਈ ਕਿਹਦੇ ਘਰੇ ਨਹੀਂ ਹੁੰਦੀ ਹੈਗੀ? ਨਾਲੇ ਕਿੱਥੇ ਹੈਗੀ ਜੀਤੀ? ਅਸੀਂ ਲੈਣ ਆਇਆਂਗੇ ਉਹਨੂੰ।
ਹਾਏ ਬੂ ਮੈਂ ਮਰ ਜਾ, ਇਹ ਤਾਂ ਜੀਤੀ ਨੂੰ ਲੈਣ ਆਇਆ। ਜੇ ਜੀਤੀ ਨੂੰ ਇਹਨੇ ਆਪਣੇ ਨਾਲ ਲਿਜਾਣ ਲਈ ਮਨਾ ਲਿਆ ਨਾ, ਮੇਰੀਆਂ ਤਾਂ ਸਾਰੀਆਂ ਸਕੀਮਾਂ ਤੇ ਪਾਣੀ ਫਿਰ ਜੂਗਾ। ਹੁਣ ਕੋਈ ਸਕੀਮ ਲੜਾਉਣੀ ਪਊ, ਜੀਤੀ ਨੂੰ ਮੈਂ ਇਹਦੇ ਨਾਲ ਜਾਣ ਨਹੀਂ ਦਿੰਦੀ। ਨਾਲੇ ਮੇਰੀ ਗੱਲ ਸੁਣ ਬੰਟੀ, ਇੱਕ ਜੀਤੀ ਦੀਆਂ ਦੋ ਸ਼ਰਤਾਂ ਨੇ, ਉਹ ਤਾਂ ਭਾਈ ਹਜੇ ਡਿਊਟੀ ਤੇ ਗਈ ਆ।
ਕਿਹੜੀਆਂ ਸ਼ਰਤਾਂ ਨੇ ਜੀ?
ਆ ਜਾ ਉੱਥੇ, ਮੈਂ ਤੁਹਾਨੂੰ ਬੈਠ ਕੇ ਦੱਸਦੀ ਆ।
ਆ ਜਾ ਬਾਪੂ।
ਲੈ ਸੁਣ ਫਿਰ ਜੀਤੀ ਦੀਆਂ ਕੀ ਸ਼ਰਤਾਂ ਨੇ। ਪਹਿਲੀ ਗੱਲ ਤਾਂ ਉਹ ਤੇਰੇ ਬਾਪ ਨਾਲ ਨਹੀਂ ਰਹਿਣਾ ਚਾਹੁੰਦੀ, ਜੇ ਇਹਨਾਂ ਤੋਂ ਅੱਡ ਰਹੇਗਾ ਤਾਂ ਜਾਊਗੀ। ਤੇ ਦੂਜੀ ਸ਼ਰਤ ਆ ਭਾਈ, ਤੇਰੇ ਬਾਪ ਨੂੰ ਜੀਤੀ ਦੇ ਪੈਰੀ ਹੱਥ ਲਾ ਕੇ ਮਾਫੀ ਮੰਗਣੀ ਪਊਗੀ, ਫੇਰ ਜਾਊਗੀ ਉਹ। ਜੇ ਭਾਈ ਸ਼ਰਤਾਂ ਮਨਜ਼ੂਰ ਨੇ ਤਾਂ ਦੱਸ।
ਕੋਈ ਗੱਲ ਨਹੀਂ ਭਾਈ, ਮਾਫੀ ਮੰਗਣ 'ਚ ਮੈਨੂੰ ਕੋਈ ਹਰਜ ਨਹੀਂਗਾ। ਮੇਰੇ ਪੁੱਤ ਦਾ ਘਰ ਵਸਣਾ ਚਾਹੀਦਾ ਹੈ। ਬਾਕੀ ਨਾ ਰਹਿਣ ਦੀ ਗੱਲ, ਮੈਂ ਆਸ਼ਰਮ ਵਿੱਚ ਚਲਾ ਜਾਊਂਗਾ। ਨਾਲੇ ਭਾਈ ਮੇਰੀ ਨੂੰਹ ਕਿੰਨੇ ਵਜੇ ਆਊਗੀ?
ਉਹ ਬਾਪੂ ਤੂੰ ਕਾਮਲਾ ਹੋ ਗਿਆ ਯਾਰ, ਤੂੰ ਕਿਉਂ ਮਾਫੀ ਮੰਗੇਗਾ? ਮਾਫੀ ਉਹ ਮੰਗੇ ਨਾ, ਗਲਤੀ ਤਾਂ ਉਹਨੇ ਕਰੀ ਹੈਗੀ।
ਪਰ ਪੁੱਤ।
ਉਹ ਪਰ ਕੁਛ ਨਹੀਂ ਬਾਪੂ। ਨਾਲੇ ਭਾਬੀ ਤੁਸੀਂ ਵੀ ਉਹਨੂੰ ਸੁਨੇਹਾ ਲਾ ਦਿਓ ਮੇਰਾ, ਇਸ ਜਨਮ ਤੱਕ ਹੀ ਸੱਤ ਜਨਮਾਂ ਤੱਕ ਨਹੀਂ ਮਾਫੀ ਮੰਗਦਾ ਮੇਰਾ ਬਾਪੂ। ਨਾਲੇ ਰਹੀ ਗੱਲ ਮੇਰੇ ਨਾਲ ਜਾਣ ਦੀ, ਉਹ ਜਾਵੇ ਬੇਸ਼ੱਕ ਨਾ ਜਾਵੇ, ਲੈਣ ਉਹਨੂੰ ਮੁੜ ਕੇ ਮੈਂ ਵੀ ਨਹੀਂ ਆਉਂਦਾ ਹੈਗਾ, ਬੇਸ਼ੱਕ ਫਿਰ ਬੈਠੀ ਰਹੇ ਸਾਰੀ ਉਮਰ ਉਰੇ। ਚੱਲ ਬਾਪੂ ਚੱਲੀਏ ਆਪਾਂ।
ਹਾਏ ਰੱਬਾ, ਅੱਜ ਤਾਂ ਭਾਬੀ ਬਾਹਲਾ ਥੱਕ ਗਈ ਮੈਂ।
ਆ ਗਈ ਤੂੰ?
ਹੋਰ।
ਲੈ ਇੱਕ ਮਿੰਟ ਰੁਕ, ਮੈਂ ਤੈਨੂੰ ਇੱਕ ਚੀਜ਼ ਦਿਖਾਨੀ ਆ। ਆ ਪਾ ਦਾ ਮਾੜੀ ਜੀ ਮੈਂ ਸੰਨੀ।
ਕੀ ਚੀਜ਼ ਦਿਖਾਣੀ ਆ ਭਾਬੀ ਹੁਣ ਤੂੰ?
ਦਿਖਾਨੀ ਆ ਤੈਨੂੰ, ਇੱਕ ਮਿੰਟ ਰੁਕ, ਮੈਂ ਹੁਣੀ ਆਈ। ਆ ਫੜ, ਦੇਖ, ਇਹ ਬੰਟੀ ਤੇ ਬੰਟੀ ਦਾ ਪਿਓ ਆਏ ਸੀ ਅੱਜ।
ਇਹ ਆਏ ਸੀ ਅੱਜ? ਮੈਨੂੰ ਪਤਾ ਸੀ ਇਹ ਜ਼ਰੂਰ ਆਣਗੇ, ਕਿਉਂਕਿ ਮੈਨੂੰ ਬਹੁਤ ਪਿਆਰ ਕਰਦੇ ਨੇ।
ਨੀ ਪਿਆਰ ਕਰਦਾ ਤੈਨੂੰ ਸਵਾਹ। ਆ ਦੇਖ ਲੈ, ਤਲਾਕ ਦੇ ਪੇਪਰ ਦੇ ਕੇ ਗਿਆ।
ਕੀ ਭਾਬੀ, ਤਲਾਕ?
ਹਾਂ, ਤਲਾਕ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਸਾਡੀ ਨਵੀਂ ਆਉਣ ਵਾਲੀ ਹਰ ਵੀਡੀਓ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਜਿਨ੍ਹਾਂ ਨੇ ਇਸ ਚੈਨਲ 'ਤੇ ਪੁਰਾਣੀਆਂ ਵੀਡੀਓ ਨਹੀਂ ਦੇਖੀਆਂ, ਉਹ ਲਿੰਕ 'ਤੇ ਜਾ ਕੇ ਪੁਰਾਣੀਆਂ ਵੀਡੀਓ ਜਰੂਰ ਦੇਖ ਲਓ। ਬਹੁਤ ਘੈਂਟ ਘੈਂਟ ਵੀਡੀਓ ਪਈਆਂ ਨੇ ਇਸ ਚੈਨਲ 'ਤੇ। ਤੇ ਚੈਨਲ ਨੂੰ ਸਾਡੇ ਨੂੰ kanakwal tv ਨੂੰ subscribe ਜ਼ਰੂਰ ਕਰ ਲਓ, ਤਾਂ ਕਿ ਤੁਹਾਡੇ ਕੋਲ ਹਰ ਨਵੀਂ ਵੀਡੀਓ ਦੇ ਅਪਡੇਟ ਪਹੁੰਚ ਜਾਇਆ ਕਰੇ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਦੱਬ ਕੇ। ਤੇ ਹੁਣ ਬੋਲਾਂਗੇ ਆਪਾਂ ਪਹਿਲੇ ਪੰਦਰਾਂ ਕਮੈਂਟ ਜਿਹੜੇ ਪਿਛਲੀ ਵੀਡੀਓ ਵਿੱਚ ਕੀਤੇ ਸੀਗੇ। ਮਨਮੋਹਨ ਸਿੱਧੂ, ਰੀਤ ਛਾਬੜਾ, ਜੋਤ ਸੰਧੂ, ਸਮਨਦੀਪ ਲਹਿਰਾ, ਅਮਨ ਬਾਵਾ, ਰਾਮਦਾਸ ਸਿੰਘ, ਅਰੁਣ ਧਾਲੀਵਾਲ, ਜੱਸੂ ਟੀਵੀ, ਜਗਸੀਰ ਚੋਟੀਆਂ, Komalpreet entertainment artist, Sumanpreet, Kamalpreet Kaur, Harry Mann, Aman Chakerian, Preet Dhillon. ਇਹ ਨਹੀਂ ਪਹਿਲੇ ਪੰਦਰਾਂ ਕਮੈਂਟ। ਤੁਸੀਂ ਵੀ ਇਸ ਵੀਡੀਓ ਵਿੱਚ ਪਹਿਲੇ ਪੰਦਰਾਂ ਕਮੈਂਟ ਕਰੋ, ਤਾਂ ਕਿ ਆਪਾਂ ਅਗਲੀ ਵੀਡੀਓ 'ਚ ਤੁਹਾਡੇ ਕਮੈਂਟਾਂ ਦੇ ਨਾਮ ਬੋਲੀਏ। ਬਹੁਤ ਸੋਹਣੀ ਸਪੋਰਟ ਬਣਾ ਕੇ ਰੱਖੀ ਹੋਈ ਹੈ, ਇਸੇ ਸਪੋਰਟ ਨੂੰ ਬਣਾ ਕੇ ਰੱਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।